ਐਸ ਰੇਟ ਚ ਐਮ ਜੀ ਨਹੀਂ ਕਿਹਾ ਮੈਨੂੰ ਵੀ ਜੋ ਰੇਟ ਅਹੀ ਦਵਾਂਗੇ ਅੱਛਾ ਪੂਰਾ ਚੈਲੰਜ ਆ ਹਾਂ ਪੂਰਾ ਚੈਲੰਜ ਆ ਕੀ ਬਾਤ ਹੈ ਇਹ 8 ਲੱਖ ਤੇ 50 ਹਜ਼ਾਰ ਰੁਪਏ ਦੀ ਮਾਡਲ ਕਿੰਨਾ 2019 ਮਾਡਲ 2019 ਮਾਡਲ ਤੇ 70 ਹਜ਼ਾਰ ਚੱਲੀ ਪਈ ਤੇ ਸਰਵਿਸ ਰਿਕਾਰਡ ਜੀ ਹਾਂ ਜੀ ਲਾਈਟਰ ਬਹੁਤ ਸੋਨੇ ਪੈਸੇ ਨੇ ਮੈਂ ਲਾਈਟਰ ਲੱਖ ਰੁਪਏ ਦਾ ਤਾਂ ਬੰਦਾ ਕਹਿੰਦਾ 80 ਹਜ਼ਾਰ ਰੁਪਏ ਦਾ ਸੈਟ ਪਾ ਆ ਹੂੰ ਜੀ ਇਹ ਡੀਜ਼ਲ ਦੀ ਹੈ ਭਾਜੀ ਡੀਜ਼ਲ ਜੀ ਕਰੋ ਜੀ ਚੈੱਕ ਕਰ ਲੈ ਤਾਂ ਤੇ ਸੀਟ ਕਵਰ ਆ ਜੀ ਹੂੰ ਇਹਦਾ ਰੇਟ ਭਾਈ ਜੀ ਇਹਦਾ ਵੀਰ ਰੇਟ ਚੂਰਨ ਰੇਟ ਹੀ ਆ 4 ਲੱਖ ਰੁਪਏ ਦੀ ਗੱਡੀ ਦੇ ਦਾ 4 ਲੱਖ ਦੀ ਭਾਈ ਜੀ ਡੀਜ਼ਲ ਦੀ i20 ਮਿਲ ਜੂ ਅਲਾਈਟ ਆਰੀ ਬਹੁਤ ਮਹਿੰਗੇ ਪੈਸੇ ਨੇ ਗੱਡੀ ਦੇ ਵਿੱਚ ਸਤਿ ਸ੍ਰੀ ਅਕਾਲ ਦੋਸਤੋ ਜਲੰਧਰ ਸ਼ਹਿਰ ਦੀ ਨਵੀਂ ਵੀਡੀਓ ਲੈ ਕੇ ਆ ਗਏ ਭਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜਾਬ ਨੰਬਰ ਦੀਆਂ ਕਾਰਾਂ ਤੇ ਪੰਜਾਬ ਕਾਰ ਬਾਜ਼ਾਰ ਦੀ ਆਪਾਂ ਖੜੇ ਆ ਕਾਰਾਂ ਦਿਖਾਉਣੀਆਂ ਨੇ 16 17 ਸਾਰੀਆਂ ਵਧੀਆ ਸੋਹਣੀਆਂ ਕੰਡੀਸ਼ਨ ਦੇ ਵਿੱਚ ਸਤਿ ਸ੍ਰੀ ਅਕਾਲ ਹੈਪੀ ਭਾਈ ਠੀਕ ਹੋ ਜੀ ਸੇਤਾ ਠੀਕ ਆ ਤੇ ਹੱਥ ਬੜੇ ਗਰਮ ਪੈਣੇ ਆ ਹੱਥ ਤੁਹਾਨੂੰ ਦੇ ਦੇ ਠੀਕ ਹੈ ਜੀ ਤੇ ਇਥੋਂ ਸਟਾਰਟ ਕਰਦੀ ਆਪਾਂ ਚਲੋ ਜੀ ਦੱਸੋ ਭਾਜੀ ਫਿਰ ਗੱਡੀ ਬਾਰੇ ਇਹ ਵੀਰ ਜੀ 2022 ਮਾਡਲ ਦੀ ਕਾਰ ਆ ਜੀ ਜੀ ਫਸਟ ਓਨਰ ਦੀ ਕਾਰ ਆ ਹਮ ਖੋਲੀ ਸ਼ੋਰ ਹੈ ਜੀ ਠੀਕ ਹੈ ZXI ਮਾਡਲ ਆ ZXI ਹਮ 22 ਮਾਡਲ ZXI ZX ਠੀਕ ਹੈ ਜੀ ਚੱਲੀ ਕਿੰਨੀ ਕਾ ਭਾਜੀ ਇਹ ਇਹ ਜੈਨਨ 34 ਵਿਦ ਸਰਵਿਸ ਰਿਕਾਰਡ 34 34000 ਕਿਲੋਮੀਟਰ ਚੱਲੀ ਤੇ ਭਾਜੀ ਰੇਟ ਕੀ ਆ ਫਿਰ ਇਹਦਾ ਇਹਦਾ ਵੀਰ ਜੀ ਦੇਣ ਵਾਲੀ ਇੱਕੋ ਗੱਲ ਆ 690000 690000 ਦੀ ਟਾਪ ਮਾਡਲ ਗੱਡੀ ਆ ਬਾਈ ਜੀ ਕੰਪਨੀ ਦੇ ਲਾਇਆ ਜਾਂਦਾ ਟਾਪ ਮਾਡਲ ਦੇ ਵਿੱਚ ਪੁਸ਼ ਬਟਨ ਸਟਾਰਟ ਵੀ ਆ ਜਾਂਦਾ ਪੁਸ਼ ਬਟਨ ਸਟਾਰਟ ਆ ਜੀ ਜੀ ਤੇ ਗੱਡੀ ਦੀ ਕੰਡੀਸ਼ਨ ਬਹੁਤ ਨਵੀਂ ਆ ਤੁਸੀਂ ਦੇਖ ਹੀ ਰਹੇ ਹੋ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਤੇ ਵਾਸਤੇ ਇਹ ਡਾਊਨ ਪੇਮੈਂਟ ਲੈਣਾ 100000 ਰੁਪਇਆ ਬਾਕੀ ਲੋਨ ਕਰ ਬਾਕੀ ਹੋ ਜਾਊਗਾ ਲੋਨ ਅੱਗੇ ਆ ਕੀ ਵਰਨਾ ਫਲੂਡਿਕ ਦੱਸਿਓ ਭਾਜੀ 2012 ਮਾਡਲ ਆ ਵੀਰ ਜੀ ਹਮ ਸੈਕੰਡ ਓਨਰ ਦੀ ਕਾਰ ਆ ਜੀ ਜੀ ਤੇ ਇਹ ਪੁਸ਼ ਬਟਨ ਸਟਾਰਟ ਆ 6 ਏਅਰ ਬੈਗ ਵਾਲੀ ਐਸਐਕਸ ਆਪਸ਼ਨ ਟਾਪ ਮਾਡਲ ਟਾਪ ਮਾ ਠੀਕ ਆ ਜ ਚੱਲੀ ਕਿ ਨਹੀਂ ਗਾ ਇਹ ਚੱਲੀ ਵੀਰ ਜੀ 90000 90000 12 ਮਾਡਲ ਐਸਐਕਸ ਆਪਸ਼ਨ ਸਭ ਤੋਂ ਟੋਪ ਮਾਡਲ ਗੱਡੀ ਆ ਪੁਸ਼ ਬਟਨ ਸਟਾਰਟ ਤੇ 6 에어 ਬੈਗ ਆ ਜਾਂਦੇ ਆ ਇੰਟੀਰੀਅਰ ਹੋਜੀ ਚੈੱਕ ਬਹੁਤ ਸਾਫ ਸੁਥਰੀ ਗੱਡੀ ਆ ਇੰਟੀਰੀਅਰ ਦੀ ਸਭਾ ਮੈਟਿੰਗ ਵਗੈਰਾ ਸਭ ਕੁਝ ਹਾਂ ਸਭ ਕੁਝ ਓਕੇ ਆ ਤੇ ਰੇਟ ਇਹਦਾ ਵੀਰ ਜੀ ਰੇਟ 4 ਲੱਖ ਰੁਪਏ 4 ਲੱਖ 4 ਲੱਖ ਚੋ ਮਾਨਤਨ ਹੋ ਜੂ ਕਰ ਲਾਂਗੇ ਠੀਕ ਐ 4 ਲੱਖ ਚੋ ਵੀਰ ਜੀ ਮਾਨਤਨ ਹੋ ਜੂ ਅੱਗੇ ਤੁਹਾਨੂੰ ਗੱਡੀ ਦਿਖਾਉਣੀ ਆ ਗ੍ਰੈਂਡ ਮਟਾਰਾ ਭਜੀ ਫੁੱਲ ਪੂਰੇ ਲਾ ਰੱਖੇ ਨੇ ਕਿ ਬੰਦੇ ਡਿਲੀਵਰੀ ਦੇਣੀ ਆ ਹਾਂਜੀ ਡਿਲੀਵਰੀ ਦੇਣੀ ਆ ਮਕਿਆ ਨਹੀਂ ਜੀ ਬਸ ਡਿਲੀਵਰੀ ਦੀ ਤਿਆਰੀ ਹੈ ਕਿਸਮ ਦੀ ਆਈ ਹੈ ਗੱਡੀ ਆ ਜੋ ਵੀਰ ਵੀਡੀਓ ਦੇਖ ਰਿਹਾ ਉਹਨੇ ਲੈ ਜਾਣੀ ਆ ਮੈਂ ਗੱਲ ਹੀ ਕੋਈ ਨਹੀਂ ਲਓ ਜੀ ਵੀਰ ਜੀ ਆ ਤੁਹਾਡੇ ਵਾਸਤੇ ਨਾ ਫੁੱਲ ਵਗੈਰਾ ਲਾ ਰੱਖਿਆ ਆ ਜੋ ਘੇਰਾ ਫਟਾਫਟ ਲੈ ਲੇ ਵੀ 2023 ਮਾਡਲ ਆ ਜੀ ਜੀ ਜਲੰਧਰ ਦੇ ਜੱਜ ਸਾਹਿਬ ਦੀ ਗੱਡੀ ਆ ਜੀ ਆਸਟ ਓਨਰ ਦੀ ਕਾਰ ਆ ਜੀ ਹਮ ਤੇ 23000 ਚੱਲੀ ਵਿੱਧ ਸਰਵਿਸ ਕੋਡ 23000 ਮਾਡਲ ਵੀ ਇੰਝ ਚੱਲੀ ਵੀ 23000 ਅਗਰ ਕੋਈ ਬੰਪਰ ਵੀ ਰੀਪੇਂਟ ਹੋਵੇ ਘਰੋਂ ਵਾਪਸੀ ਜੈਟਾ ਮਾਡਲ ਹੈ ਜੈਟਾ ਵਾਹਣ ਜੈਟਾ ਮਾਡਲ ਕਰੋ ਜੀ ਚੈੱਕ ਪੁਸ਼ ਬਟਨ ਸਟਾਰਟ ਹੈ ਨੈਵੀਗੇਸ਼ਨ ਪੁਸ਼ ਬਟਨ ਸਟਾਰਟ ਨੈਵੀਗੇਸ਼ਨ ਐਂਡਰੋਇਡ ਪਲੇਅਰ ਤੇ ਓਕੇ ਕੰਡੀਸ਼ਨ ਦੀ ਕਾਰ ਇ ਲੈਦਰ ਇੰਟੀਰੀਅਰ ਦਾ ਲੈਦਰ ਡੈਸ਼ਬੋਰਡ ਦਾ ਜਿਹੜਾ ਠੀਕ ਹੈ ਜੀ ਤੇ ਭਾਜੀ ਇਹਦਾ ਰੇਟ ਕੀ ਹੈ ਫਿਰ ਇਹਦਾ ਰੇਟ ਵੀਰ ਜੀ ਇੱਕੋ ਗੱਲ ਦੇਣ ਵਾਲੀ ਗੱਲ ਹੈ 12.5 ਲੱਖ ਰੁਪਏ 12.5 ਲੱਖ ਦੀ ਤੇ ਡਾਉਨ ਪੇਮੈਂਟ ਡੇਢ ਤੋਂ ਦੋ ਦੋ ਲੱਖ ਰੁਪਏ ਲੈਣ ਬਾਕੀ ਦੋ ਲੱਖ ਰੁਪਏ ਲਏ ਡਾਉਨ ਪੇਮੈਂਟ ਦਾ ਬਾਕੀ ਹੋ ਜੂਗਾ ਲੋਨ ਤੇ ਅਗਲੀ ਗੱਡੀ ਦੇ ਪਹਿਲਾਂ ਅਲਾਈ ਚੈੱਕ ਕਰੋ ਟਾਇਰ ਚੈੱਕ ਕਰੋ ਗੱਡੀ ਹੈਗੀ ਚਿੱਟੇ ਰੰਗ ਦੀ ਸਕੋਰਪੀਓ ਐਨ ਇਹਦੇ ਬਾਰੇ ਦੱਸਿਓ ਭਾਜੀ ਇਹ ਵੀਰ ਜੀ 2023 ਮਾਡਲ ਹੈ Z8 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 ਡੀਜ਼ਲ ਦੀ ਡੀਜ਼ਲ ਦੀ ਜੀ ਹਮ ਜੈਨੂਨ 40 ਵਿਦ ਸਰਵਿਸ ਰਿਕਾਰਡ 40000 ਚੱਲੀ ਬੰਪਰ ਤੋਂ ਬੰਪਰ ਦੀ ਰੀਗਨਲ ਲੋਕੀ ਆਉਂਦਾ ਕਹਿੰਦੇ ਆਹੀ ਲਿਖ ਕੇ ਗਾਰੰਟੀ ਦਵਾਂਗੇ ਅਗਰ ਕੋਈ ਪੇਂਡ ਹੋਈ ਵਾਪਸੀ ਠੀਕ ਹੈ ਹਾਂਜੀ 0074 ਪੇਡ ਨੰਬਰ ਲੱਗਿਆ ਹੋਇਆ ਹੈ ਬਾਈ ਜੀ ਕੰਡੀਸ਼ਨ ਦੀ ਬਹੁਤ ਨਵੀਂ ਕਾਰ ਹੈ ਕਰੋ ਜੀ ਚੈੱਕ 78 ਆਟੋ ਆਟੋਮੈਟਿਕ ギア ਦੀ ਆਟੋ ਤੇ ਭਾਈ ਇਹਦਾ ਕੀ ਰੇਟ ਹੈ ਸਨ ਰੂਫ ਵਾਲੀ ਇਹਦਾ ਵੀਰ ਜੀ ਰੇਟ ਹੈ ਜੀ ਦੇ ਦਾਂਗੇ ਇੱਕੋ ਗੱਲ ਜਿਹੜੀ ਦੇਣ ਵਾਲੀ ਗੱਲ ਹੈ 19.5 ਲੱਖ ਰੁਪਏ 19.5 ਲੱਖ ਦੀ ਕੀ ਬਾਤ ਹੈ 19.5 ਲੱਖ ਚ ਮਿਲ ਜੂ ਬਾਈ ਜੀ ਗੱਡੀ ਤੇ ਐਕਸਟਰਾ ਲਾਈਟਰ ਬਹੁਤ ਸੋਨੇ ਪਏ ਹੋਣੇ ਤੇ ਪੇਡ ਨੰਬਰ ਹੈ ਜੀ ਪੇਡ ਨੰਬਰ ਤੇ ਡਾਊਨ ਪੇਮੈਂਟ ਦੀ ਇਹਦੀ ਪੇਮੈਂਟ 2 ਲੱਖ ਰੁਪਏ 2.5 ਲੈਓ ਬਾਕੀ ਲੋਨ ਕਰ ਲਓ ਜੀ 2.5 ਲੱਖ ਰੁਪਏ ਲੈਓ ਬਾਕੀ ਹੋ ਜਾਊਗਾ ਲੋਨ ਜੀ ਅਗਲੀ ਗੱਡੀ ਆ ਗਈ iON ਦੱਸਿਓ ਬਾਜੀ ਗੱਡੀ ਬਾਰੇ ਇਹ ਵੀਰ ਜੀ 2014 ਮਾਡਲ ਆ ਹਮ ਰਜਿਸਟਰਡ 15 ਨਿਕਲੀ ਵੇਹ 15 ਵਿੱਚ ਹੀ ਐ ਮਾਡਲ 14 ਠੀਕ ਐ ਜੀ ਇਹ ਜਨਰਲ 60000 ਰੁਪਏ ਦਾ ਸਰਵਿਸ ਰਿਕਾਰਡ ਚੱਲੀ ਐ ਠੀਕ ਐ ਇਹ ਲੇਡੀਜ਼ ਦੇ ਹੱਥ ਦੀ ਡਰਾਈਵਰ ਆ ਹਮ ਇਸ ਟਾਈਮ ਵੀ LPU ਦੇ ਵਿੱਚ ਪ੍ਰੋਫੈਸਰ ਨੇ ਠੀਕ ਐ ਟਾਇਰ ਇਹਦੇ ਬ੍ਰੈਂਡ ਨਿਊ ਆ ਜੀ ਜੀ ਲੈਦਰ ਦੇ ਸੀਟ ਕਵਰ ਆ ਹਮ 14/15 ਇਹ ਹੁਣ ਕੰਡੀਸ਼ਨ ਦੀ ਬਾਈ ਬਹੁਤ ਨਵੀਂ ਕਾਰ ਆ ਤੁਹਾਨੂੰ ਸਕਰੀਨ ਤੇ ਦੱਸਦੀ ਹੋਣੀ ਆ ਕਿਵੇਂ ਲਿਸਕ ਰਹੀ ਆ ਤੇ ਭਾਜੀ ਰੇਟ ਕਿੰਨਾ ਇਹਦਾ ਇਹਦਾ ਵੀਰ ਜੀ ਦੇ ਦਾਂਗੇ 235 ਦੀ 235 ਦੀ ਹਮ ਕੀ ਬਾਤ ਆ 2 ਲੱਖ 35 ਹਜ਼ਾਰ ਚ ਗੱਡੀ ਮਿਲ ਜੂਗੀ ਬਾਈ 14/15 ਤੇ ਲੋਨ 50 ਹਜ਼ਾਰ ਲਿਆਂ ਬਾਕੀ ਲੋਨ ਕਰਾ ਲਓ ਜੀ 50 ਹਜ਼ਾਰ ਤੇ ਅਗਲੀ ਗੱਡੀ ਬਾਈ ਅਗਲੀ ਜੀ ਇਹ JTI ਡਿਜ਼ਾਇਰ JDI ਡੀਜ਼ਲ ਦੀ ਡੀਜ਼ਲ 18 ਮਾਡਲ ਆਟੋਮੈਟਿਕ 18 ਮਾਡਲ 18 ਆਟੋ 18 ਮਾਡਲ ਆਟੋਮੈਟਿਕ ਜੈਡ ਡੀ ਆਈ ਪਲੱਸ ਸਭ ਤੋਂ ਟੌਪ ਮਾਡਲ ਡੀਜ਼ਲ ਦੀ ਕਾਰ ਤੇ ਚੱਲੀ ਕਿੰਨੀ ਹੈ ਭਾਜੀ ਇਹ ਇਹ ਜੈਨੂਨ ਪੰਜਾਬ ਵਿੱਚ ਸਰਵਿਸ ਰਿਕਾਰਡ ਠੀਕ ਹੈ ਲਓ ਜੀ ਘਰ ਰੋਗਨੀਸ਼ਨ ਚੈੱਕ ਬਹੁਤ ਨਵੀਂ ਕਾਰ ਹੈ ਟੌਪ ਮਾਡਲ ਡੀਜ਼ਲ ਦੀ ਆਟੋਮੈਟਿਕ ਗੇਅਰ ਵਾਲੀ ਤੇ ਭਾਜੀ ਰੇਟ ਕੀ ਹੈ ਇਹਦਾ ਵੀਰ ਜੀ ਰੇਟ 7 ਲੱਖ ਰੁਪਏ ਦੀ ਦੇਦਾ 7 ਲੱਖ ਦੀ ਠੀਕ ਹੈ ਜੀ ਤੇ ਲੱਖ ਰੁਪਇਆ 90 ਬਾਕੀ ਲੌਂਗ ਠੀਕ ਹੈ ਜੀ ਤੇ ਅੱਗੇ ਆ ਗਈ ਭਾਈ ਜੀ ਕਾਰ ਆਈਲੈਂਡ ਟ੍ਰੈਨ ਨਿਓਸ ਦੱਸਿਓ ਜੀ ਇਹ ਵੀਰ ਜੀ 2022 ਮਾਡਲ ਆ ਜੀ ਹੂੰ ਇਹ ਸਪੋਰਟਸ ਵੈਰੀਐਂਟ ਆ ਜੀ ਜੀ 14000 ਰੁਪਏ ਦਾ ਸਰਵਿਸ ਰਿਕਾਰਡ ਚੱਲਦੀ ਹੈ ਜੀ ਸਿਰਫ 14000 ਮਾੜਾ ਦਿਖਿਆ ਕੀ ਬਾਤ ਹੈ ਕੰਪਨੀ ਦਾ ਸਰਵਿਸ ਰਿਕਾਰਡ ਹੈ ਇਹਦੀ ਠੀਕ ਹੈ ਸਰਵਿਸ ਵੀ ਡਿਊ ਨਹੀਂ ਅਜੇ ਇੱਕ ਅੱਧੀ ਕੋ ਹੋਣੀ ਹੈ ਹੂੰ ਠੀਕ ਹੈ ਭਾਈ ਇਹਦਾ ਕੀ ਰੇਟ ਹੈ ਇਹਦਾ ਵੀਰ ਜੀ ਇਹ ਦੇ ਦਾਂਗੇ ਜੀ ਆਪਾਂ 590000 590000 ਦੀ ਗੱਡੀ ਮਿਲ ਜੂਗੀ ਤੇ 90000 ਡਾਉਨ ਪੇਮੈਂਟ ਡਾਉਨ ਪੇਮੈਂਟ ਬਾਕੀ ਪੈਸੇ ਲਖ ਲਵਾਂ ਤੇ ਇਹਦੇ ਬਾਰੇ ਦੱਸਿਓ ਇਹ 2015 ਮਾਡਲ ਦੀ ਹੈਗੀ ਹੈ ਜੀ ਡਿਜ਼ਾਇਰ ਜੀ ਇਹ ਡੀਜ਼ਲ ਪਟਰੋਲ ਡੀਜ਼ਲ ਜੀ ਡੀਜ਼ਲ ਠੀਕ ਹੈ ਕਿਹੜੀ ਬੀਡੀਆਈ ਬੀਡੀਆਈ 15 ਮਾਡਲ ਬੀਡੀਆਈ ਡਿਜ਼ਾਇਰ ਨਹੀਂ ਸੋਰੀ ਵੀਰ ਜੀ 15 ਵਾਲੀ ਸੇਲ ਹੋ ਗਈ ਹੈ 17 ਆ 17 ਮਾਡਲ ਹੈ 2017 17 ਮਾਡਲ ਬੀਡੀਆਈ ਡਿਜ਼ਾਇਰ ਕਰੋ ਜੀ ਚੈੱਕ ਅਨਟੀਰੀਅਰ ਦਿਖਾਓ ਬਹੁਤ ਸਾਫ ਸੁਥਰੀ ਐਂਡਰੋਇਡ ਪਲੇਅਰ ਲੱਗਿਆ ਹੋਇਆ 70 ਮੈਟ ਲੱਗੇ ਹੋਣੇ ਕੰਡੀਸ਼ਨ ਦੀ ਨਵੀਂ ਆ ਅੱਗੋਂ ਵੀ ਦਿਖਾ ਦੀ ਵੀਰੇ ਤੇ ਹੌ ਜੀ ਤੇ ਭਾਜੀ 17 ਮਾਡਲ ਬੀਡੀਆਈ ਡਿਜ਼ਾਇਰ ਡੀਜ਼ਲ ਦੀ ਕਾਰ ਚੱਲੀ ਕਿੰਨੀ ਕਿਹਾ ਇਹ ਚੱਲੀ 68000 ਰੁਪਏ ਤੇ ਸਰਵਿਸ ਸਰਕਾਓ 68000 ਓਨਰ ਕਿਹੜੇ ਦਾ ਇਹਦਾ ਓਨਰ ਸੈਕੰਡ ਆ ਜੀ ਸੈਕੰਡ ਓਨਰ ਠੀਕ ਆ ਜੀ ਤੇ ਰੇਟ ਕੀ ਹੈ ਇਹਦਾ ਸਵਾ 5 ਲੱਖ ਸਵਾ 5 ਲੱਖ ਦੀ 17 ਮਾਡਲ ਡੀਜ਼ਲ ਦੀ ਡਿਜ਼ਾਇਰ ਤੇ ਸਵਾ ਕੁ ਲੱਖ ਰੁਪਇਆ ਡਾਊਨ ਪੇਮੈਂਟ ਨਾਲ ਬਾਕੀ ਲੋਨ ਬਾਕੀ ਹੋ ਜੂਗਾ ਬਾਈ ਜੀ ਲੋਨ ਤੇ ਅੱ ਦੱਸਿਓ ਜੀ ਇਹ 2017 ਮਾਡਲ ਆ ਜੀ ਜੀ ਪੁਸ਼ ਬਟਨ ਸਟਾਰਟ ਆ ਜੀ ਹਮ ਤੇ ਟਾਇਰ ਬ੍ਰੈਂਡ ਨਿਊ ਜੇ ਜੀ ਤੇ ਬੈਦਰ ਸੀਟ ਕਵਰ ਜੇ ਇੰਟੀਰੀਅਰ ਦੀ ਨਵੀਂ ਜੇ ਲੋ ਜੀ ਕਰੋ ਚੈੱਕ ਐਂਡਰੋਇਡ ਪਲੇਅਰ ਲੱਗਿਆ ਹੋਇਆ 70 ਮੈਟ ਸੀਟ ਕਵਰ ਨਵੇਂ ਪੁਸ਼ ਬਟਨ ਸਟਾਰਟ ਵਾਲੀ ਕਾਰ ਆ ਤੇ ਭਾਜੀ ਇਹਦਾ ਕੀ ਰੇਟ ਆ ਇਹਦਾ ਵੀਰ ਜੀ 725 7 ਲੱਖ 25 ਹਜ਼ਾਰ 125 ਡਾਊਨ ਪੇਮੈਂਟ 125 ਡਾਊਨ ਪੇਮੈਂਟ 6 ਲੱਖ ਲਓ ਠੀਕ ਹੈ ਅੱਗੇ ਖੜੀ ਆ MG हेक्टर MG हेक्टर पेट्रोल वेरिएंट ਆ ਜੀ ਹਮ ਮੈਨੂਅਲ ਟਰਾਂਸਮਿਸ਼ਨ ਚ ਜੀ ਇਸ ਰੇਟ ਤੇ MG ਨਹੀਂ ਕਿਦੋਂ ਮੈਨੂੰ ਵੀ ਜੋਰ ਰੇਟ ਅਸੀਂ ਦਵਾਂਗੇ ਅੱਛਾ ਪੂਰਾ ਚੈਲੰਜ ਆ ਹਾਂ ਪੂਰਾ ਚੈਲੰਜ ਆ ਕੀ ਬਾਤ ਹੈ ਇਹ 8 ਲੱਖ ਤੇ 50 ਹਜ਼ਾਰ ਰੁਪਏ ਦੀ ਮਾਡਲ ਕਿੰਨਾ 2019 ਮਾਡਲ 2019 ਮਾਡਲ ਮੈਨੂਅਲ ਟਰਾਂਸਮਿਸ਼ਨ ਚ ਹਮ ਚੱਲੀ ਕਿੰਨੀ ਕਾ ਭਾਜੀ ਇਹ 50 ਵਿਦ ਸਰਵਿਸ ਰਿਕਾਰਡ ਕੰਪਨੀ ਸਰਵਿਸ ਰਿਕਾਰਡ ਨਾਲ ਹਮ ਫੀਚਰ ਬਹੁਤ ਨੇ ਭਾਜੀ ਗੱਡੀ ਦੇ ਵਿੱਚ 8.5 ਲੱਖ ਦੀ ਮਿਲ ਜੂ 8.5 ਲੱਖ ਕੀ ਬਾਤ ਹੈ ਲਓ ਜੀ 8.5 ਲੱਖ ਦੇ ਵਿੱਚ MG ਹੈਂਡਸਟਾਰਸ ਓਨਰ ਦੀ ਕਾਰ ਆ ਫੁੱਲੀ ਸ਼ੋਰਡ ਆ ਜੀ ਇੰਸ਼ੋਰੈਂਸ ਵੀ ਫੁੱਲ ਤੇ ਭਾਈ ਇਹਦੀ ਡਾਊਨ ਪੇਮੈਂਟ ਦੱਸੋ ਕਿੰਨੀ ਚਾਹੀਦੀ ਹੈ ਇਹਦੀ ਪੇਮੈਂਟ ਡਾਊਨ ਨਾ 1.5 ਲੱਖ ਰੁਪਿਆ 1.5 ਲੱਖ ਰੁਪਿਆ ਲਿਆਓ ਭਾਈ ਜੀ ਬਾਕੀ ਹੋ ਜਾਊਗਾ ਲੋਨ ਜਹਾਜ਼ ਜਿੱਡੀ ਗੱਡੀ 8.5 ਲੱਖ ਦੀ ਮਿਲ ਜੂ ਤੇ ਅੱਗੇ ਆ ਗਿਆ ਫੋਰਚੂਨਰ ਫੋਰਚੂਨਰ 2000 ਇਹ 16 ਮਾਡਲ ਆ ਜੀ ਹੂੰ ਇਹ ਵੀਰ ਜੀ ਚੱਲਿਆ 80000 ਆ 4x4 ਆਟੋ ਚ 4x4 ਆਟੋਮੈਟਿਕ ਮਾਡਲ ਕਿੰਨਾ ਕਿਹਾ ਇਹ 16 ਨਵੀਂ ਸ਼ੇਰ ਦਾ 16 ਮਾਡਲ ਰਜਿਸਟਰਡ 17 ਆ ਨਿਕਲਿਆ 17 ਜਨਵਰੀ ਵਿੱਚ ਹੀ ਹੈ 23 ਜਨਵਰੀ ਨੂੰ ਨਿਕਲਿਆ ਮਾਡਲ 16 16/17 ਕਰੋ ਜੀ ਚੈੱਕ 4x4 ਆਟੋਮੈਟਿਕ ਤੇ ਭਾਜੀ ਰੇਟ ਇਹਦਾ 22 ਲੱਖ ਰੁਪਏ ਦਾ 22 ਲੱਖ ਮਾਨਦਾਨ ਮੌਕੇ ਤੇ ਹੋ ਜੂਗਾ ਕਰਾਂਗੇ ਜੀ ਪੂਰਾ ਤੇ 2.3 ਲੱਖ ਰੁਪਏ ਕੁ ਵੱਧ ਬਾਕੀ ਲੋਨ ਬਾਕੀ ਹੋ ਜੂਗਾ ਲੋਨ ਅੱਗੇ ਆ ਗਈ ਐਕਸਯੂਵੀ 500 ਦੱਸਿਓ ਭਾਜੀ ਗੱਡੀ ਬਾਰੇ ਲੋਕਲ ਨੰਬਰ ਦੀ ਜੀ ਜਲੰਧਰ ਨੰਬਰ ਆ ਰਜਿਸਟਰ ਸਗੇ ਥਾ ਐਨ ਰੇਡ ਕੇ ਅੱਗੇ ਕਰਦੇ ਥੋੜਾ ਫਸਟ ਓਨਰ ਦੀ ਕਾਰ ਹੈ ਜੀ ਜੀ ਫੁੱਲੀ ਛੋੜ ਆ ਜੀ ਠੀਕ ਹੈ ਇੱਕ ਵੀ ਸਰਵਿਸ ਕੰਪਨੀ ਦੇ ਬਾਹਰ ਹੋਈ ਹੋਵੇ ਗੱਡੀ ਫ੍ਰੀ ਆਫ ਕੋਸਟ ਦਵਾਂਗੇ ਕੀ ਬਾਤ ਹੈ ਸਾਰੀਆਂ ਸਰਵਿਸਾਂ ਕੰਪਨੀ ਦੀਆਂ ਸਾਰਾ ਸਰਵਿਸਾਂ ਕੰਪਨੀ ਦੀਆਂ ਹੂੰ ਆ ਡਰਾਈਵਰ ਸੀਟ ਦੇ ਬੰਦੇ ਨੇ ਡਰਾਈਵ ਕੀਤੀ ਬਾਕੀ ਨਾਲ ਦੀਆਂ ਸੀਟਾਂ ਪਿਛਲੀਆਂ ਤਾਂ ਵੇਖੋ ਜੇ ਕੋਈ ਬੰਦਾ ਹੀ ਬੈਠਾ ਹੋਵੇ ਅੱਛਾ ਕੀ ਬਾਤ ਹੈ ਪੁਸ਼ ਬਟਨ ਸਟਾਰਟ ਵਾਲੀ ਕਾਰ ਪੁਸ਼ ਬਟਨ ਸਟਾਰਟ ਇਹ ਕਿਹੜਾ ਆ ਗਿਆ ਭਾਜੀ ਵੀਰੀ W7 ਵੀਰ ਜੀ W7 ਮਾਡਲ ਕਿੰਨਾ 2019 19 ਮਾਡਲ W7 ਓਨਰ ਓਨਰ ਫਰਸਟ ਫਰਸਟ ਚੱਲੀ ਸ਼ੋਰ ਫੁੱਲ ਚੱਲੀ ਕਿੰਨੀ ਐ ਬਾਜੀ ਇਹਦਾ ਵੀਰ ਜੀ 10 ਲੱਖ ਰੁਪਏ 10 ਲੱਖ ਚੱਲੀ ਕਿੰਨੀ ਐ ਇਹ ਚੱਲੀ ਜੀ ਜਨੂਅਰੀ 97000 ਰਵਿ ਦੇ ਸਰਵਿਸ ਸਰਕਾਰ ਕੀ ਬਾਤ ਐ 97000 ਰਿਕਾਰਡ ਦੇ ਨਾਲ ਚੱਲੀ ਐ ਕਿ ਵੀ ਸਰਵਿਸ ਵਾਰ ਨਹੀਂ ਹੋਈ W7 ਆ ਗਈ ਬਾਜੀ ਕੀ ਲੈਸ ਐਂਟਰੀ ਤੇ ਪੁਸ਼ ਬਟਨ ਸਟਾਰਟ ਗੱਡੀ ਦੇ ਵਿੱਚ ਮਿਲਦਾ ਤੇ ਇਹਦੇ ਵਾਸਤੇ ਬਾਜੀ ਡਾਊਨ ਪੇਮੈਂਟ ਇਹਦੇ ਪੇਮੈਂਟ 2 ਲੱਖ ਰੁਪਏ ਲੈ ਬਾਕੀ ਲੋਨ ਕਰ ਦੋ ਲੱਖ ਰੁਪਇਆ ਡਾਊਨ ਪੇਮੈਂਟ ਬਾਕੀ ਹੋ ਜੂਗਾ ਲੋਨ ਲਓ ਜੀ ਅੱਗੇ ਗੱਡੀ ਆ ਗਈ ਕ੍ਰੇਟਾ ਦੱਸਿਓ ਬਾਜੀ ਗੱਡੀ ਬਾਰੇ ਇਹ ਵੀਰ ਜੀ 2020 ਮਾਡਲ ਆ ਜੀ ਹੂੰ ਈ ਪਲੱਸ ਵੈਰੀਐਂਟ ਆ ਜੀ ਠੀਕ ਐ ਤੇ ਸੈਕੰਡ ਓਨਰ ਦੀ ਕਾਰ ਆ ਜੀ ਨੰਬਰ ਪਲੇਟ ਲੱਗਾ ਹੋਇਆ ਨੰਬਰ ਪਲੇਟ ਲੱਗਾ ਹੋਇਆ ਜੀ ਠੀਕ ਐ ਇਹ ਭਾਜੀ ਡੀਜ਼ਲ ਦੀ ਆ ਕਿ ਪੈਟਰੋਲ ਦੀ ਡੀਜ਼ਲ ਜੀ ਡੀਜ਼ਲ ਡੀਜ਼ਲ ਦੀ ਕਾਰ ਆ ਈ ਪਲੱਸ ਨੰਬਰ ਪਲੇਟ ਆ ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਐ ਇਹਨੂੰ ਲੱਖ ਸਵਾ ਲੱਖ ਦੀ ਐਕਸਟਰਾ ਐਸੈਸਰੀਜ਼ ਦਾ ਲੈਹਦਾ ਸੀਟ ਕਵਰ ਆ ਡਰਾਈਵਿੰਗ ਪਲੇਅਰ ਆ ਹੂੰ ਸਟੀਅਰਿੰਗ ਕੰਟਰੋਲਰ ਵਗੈਰਾ ਜੀ ਕ੍ਰੋਮ ਕਿਟ ਠੀਕ ਐ ਸਭ ਕੁਝ ਲੱਗਿਆ ਹੋਇਆ ਕੋਈ ਬਾਈ ਗੱਡੀ ਦੇ ਵਿੱਚ ਤੁਹਾਨੂੰ 1 ਰੁਪਿਆ ਇਸ ਤਰ੍ਹਾਂ ਆਉਂਦੀ ਹੈ ਜੀ ਹਾਂ ਤੇ ਭਾਈ ਰੇਟ ਕੀ ਹੈ ਇੱਕੋ ਦੇਣ ਵਾਲਾ ਚੂਰਾ ਰੇਟ 9.5 ਲੱਖ ਰੁਪਏ ਦੀ ਵੀ 9.5 ਲੱਖ ਦੀ ਗੱਡੀ ਮਿਲ ਜੂਗੀ ਬਾਈ ਜੀ ਹੈਗੀ E+ ਆ ਇਹ ਮੰਨੋ ਕਿ ਤੁਹਾਨੂੰ ਟਾਪ ਮਾਡਲ ਵਾਲੇ ਸਾਰੇ ਫੀਚਰ ਮਿਲ ਜਾਣਗੇ ਇੱਥੋਂ ਤੱਕ ਕੇ ਕਰੋਮ ਵਾਲੀ ਗ੍ਰਿੱਲ ਵੀ ਪਵਾਈ ਹੋਈ ਆ ਕਰੋਮ ਵਾਲੀ ਗ੍ਰਿੱਲ ਨੰਬਰ ਵੀ ਵੇੜ ਮਿਲ ਜੂਗਾ ਤੇ ਭਾਈ ਇਹਦੇ ਵਾਸਤੇ ਡਾਊਨ ਪੇਮੈਂਟ ਇਹ ਰੱਤ 2 ਗਲਾਖ ਲੱਖ ਰੁਪਏ ਦਾ ਬਾਕੀ ਲੋਨ 2 ਲੱਖ ਰੁਪਏ ਡਾਊਨ ਪੇਮੈਂਟ ਬਾਕੀ ਹੋਊਗਾ ਲੋਨ ਅੱਗੇ ਆ ਗਈ ਟੌਪ ਮਾਡਲ ਜੈਡ ਆਟੋਮੈਟਿਕ ਇਨੋਵਾ ਕ੍ਰਿਸਟਾ ਦੱਸਿਓ ਭਾਜੀ ਗੱਡੀ ਬਾਰੇ ਇਹ ਵੀਰ ਜੀ 2016 ਮਾਡਲ ਆ ਜੀ ਹੂੰ ਸੈਕੰਡ ਓਨਰ ਆ ਫੁੱਲੀ ਇਨਸ਼ੋਰਡ ਜੇ ਠੀਕ ਹੈ ਨੰਬਰ ਨੰਬਰ ਹੈਗਾ ਪੀਵੀ 65 ਮਹਾਲੀ ਦਾ ਮਹਾਲੀ ਦਾ ਠੀਕ ਹੈ ਜੈਨੂਨ ਨੰਬਰ ਦੀ ਹੈ ਜੈਡ ਆਟੋਮੈਟਿਕ ਚੱਲੀ ਕਿੰਨੀ ਹੈ ਭਾਜੀ ਇਹ ਇਹ ਜੈਨੂਨ ਵੀਰ ਜੀ ਲੱਖ ਸਵਾ ਲੱਖ ਚੱਲੀ ਹੈ ਜੀ ਲੱਖ ਸਵਾ ਲੱਖ ਚੱਲੀ ਹੈ ਕੰਡੀਸ਼ਨ ਚੈੱਕ ਕਰੋ ਭਾਜੀ ਕੰਡੀਸ਼ਨ ਚੈੱਕ ਪੂਰੀ ਘੈਂਟ ਕੰਡੀਸ਼ਨ ਦੀ ਕ ਤੇ ਭਾਜੀ ਦਾ ਰੇਟ ਕੀ ਹੈ ਇਹਦਾ ਰੇਟ ਵੀਰ ਜੀ 12.5 ਲੱਖ ਰੁਪਏ ਦਾ 12.5 ਲੱਖ ਦੀ ਭਾਜੀ ਗੱਡੀ ਮਿਲ ਜੂ ਮਾਨਤਾ ਥੋੜਾ ਹੋ ਜੂਗਾ ਮੌਕੇ ਤੇ ਤੇ ਡਾਉਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ ਇਹਦੇ ਵਾਸਤੇ 2.5 ਲੱਖ ਰੁਪਏ ਲਾਓ ਬਾਕੀ 10 ਦਾ ਲੋਨ ਕਰਾਵਾ ਲਓ ਜੀ 10 ਲੱਖ ਦਾ ਲੋਨ ਹੋ ਜੂ ਬਾਕੀ ਉੱਪਰ ਨਹੀਂ ਲੈਓ ਡਾਉਨ ਪੇਮੈਂਟ ਅੱਗੇ ਕੇਟਨ ਲੈ ਥੋੜੇ ਬਾਅਦ ਦੇ ਕੰਡੀਸ਼ਨ ਦੀ ਚੈੱਕ ਕਰੋ ਕਿੰਨੀ ਨਵੀਂ ਕਾਰ ਆ ਦੱਸਿਓ ਭਾਜੀ 2011 ਮਾਡਲ ਆ ਜੀ ਫਸਟ ਓਨਰ ਆ ਜੀ ਹਮ ਲੋਕੀ ਆਰਮੀ ਆਰਮੀ ਕਹਿੰਦੇ ਜੈਨੂਨ ਆਰਮੀ ਅਫਸਰ ਦੀ ਗੱਡੀ ਉਹਦਾ ਆਈ ਕਾਰਡ ਤੱਕ ਨਾਲ ਦੇਵਾਂਗੇ 40000 ਰੁਪਏ ਤੇ ਸਰਵੋਟਰ ਨਾਲ ਅਲੋਏ ਵਗੈਰਾ ਵਧੀਆ ਲੱਗੇ ਆ ਜੀ 11 ਮਾਡਲ 40000 ਚੱਲੀ ਅਲਾਈਟਰ ਐਕਸਟਰਾ ਲੱਗੇ ਹੋਣੇ ਕੰਡੀਸ਼ਨ ਦੀ ਕੋਈ ਨਵੀਂ ਨਹੀਂ ਕਵਰ ਹਨ ਖੁੱਲ ਕਰੋ ਜੀ ਚੈੱਕ ਤੇ ਭਾਜੀ ਰੇਟ ਕੀ ਇਹਦਾ ਇਹਦਾ ਵੀਰ ਜੀ 1.5 ਲੱਖ ਰੁਪਏ ਡਿਮਾਂਡ ਆ ਬਾਕੀ ਮੌਕੇ ਤੇ ਮਾਨਤਾ ਕਰਾਂਗੇ ਸਵਾ 2 ਲੱਖ ਚ ਭਾਜੀ ਮਾਨਤਾਨ ਹੋ ਜੂਗਾ ਬਹੁਤ ਵਧੀਆ ਗੱਡੀ ਆ ਜਿਹੜਾ ਵੀਰ ਵਧੀਆ ਕੰਡੀਸ਼ਨ ਦੇ ਵਿੱਚ ਘੱਟ ਚੱਲੀ ਲੱਭ ਰਹੇ ਹਨਾ K10 ਤਾਂ ਕਰ ਲੋ ਕਾਲ ਸਕਰੀਨ ਤੇ ਚੱਲਦੇ ਨੰਬਰਾਂ ਤੇ ਅੱਗੇ ਆ ਗਈ ਸਿਆਜ਼ਕਰ 2015 ਮਾਡਲ ਚੱਲੀ ਕਿੰਨੀ ਹੈ ਡੀਜ਼ਲ ਦੀ ਕਾਰ ਹੈ ਚੱਲੀ ਜੈਨੂਨ ਲੱਖ ਜੀ ਠੀਕ ਹੈ ਮੈਂ ਤੁਹਾਨੂੰ ਸਰਵਿਸ ਰਿਕਾਰਡ ਹਮ ਲਓ ਜੀ ਕਰੋ ਚੈੱਕ ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਹੈ ਸੀਟ ਕਵਰ ਨਵੇਂ 70 ਮੈਟ ਲੱਗੇ ਹੋਏ ਨੇ ਤੇ ਇੰਟੀਰੀਅਰ ਬਹੁਤ ਸਾਫ਼ ਸੁਥਰਾ ਛੋੜ ਵਗੈਰਾ ਵੀ ਫੁੱਲ ਹੈ ਦੀ ਡੀਜ਼ਲ ਦੀ ਪਿੱਛੇ ਸਪੇਸ ਵੇਖੋ ਲਓ ਜੀ ਕਰੋ ਚੈੱਕ ਪਿੱਛੇ ਵੀ AC ਵੈਂਟ ਹੈ ਹਮ ਤੇ ਭਾਜੀ ਇਹਦਾ ਕੀ ਰੇਟ ਆ ਫਿਰ ਇਹਦਾ ਵੀਰ ਜੀ ਰੇਟ ਚੁਰਾਂ ਦੇ ਰੇਟ 4.5 ਲੱਖ ਕਰਨ। 4.5 ਲੱਖ ਦੀ। ਲਓ ਜੀ ਡੀਜ਼ਲ ਦੀ ਸਿਆਜ 4.5 ਲੱਖ ਦੇ ਵਿੱਚ ਮਿਲ ਜੂ। ਕੰਡੀਸ਼ਨ ਦੀ ਬਹੁਤ ਨਵੀਂ ਗੱਡੀ ਆ। GD i+ Z Top ਮਾਡਲ। Top ਮਾਡਲ। ਕੀ ਬਾਤ ਆ। ਫਿਰ ਤਾਂ ਫੀਚਰ ਸਾਰੀ ਆਇਆ ਹੋਇਆ ਨੇ ਪੁਸ਼ੂਮਟਰ ਸਟਾਰਟ ਵਾਲੇ। ਉਹ ਸਾਰੇ ਜੀ ਵਿੱਚੇ ਆ। ਹਾਂ। ਤੇ ਭਾਈ ਡਾਊਨ ਪੇਮੈਂਟ? ਇਹ ਜੀ ਡਾਊਨ ਪੇਮੈਂਟ 1.5 ਲੱਖ ਰੁਪਏ ਬਾਕੀ ਲਾਉ। ਬਾਕੀ ਹੋ ਜੂਗਾ ਲੋਨ। ਲੈ ਮਿੱਤਰ ਅੱਗੇ ਆ ਜਾ। ਅੱਗੇ ਖੜੀ ਆ i20 ਕਾਰ। i20 2014 ਮਾਡਲ ਆ ਜੀ। ਹਾਂ। ਜੀ। ਤੇ ਸੈਕੰਡ ਓਨਰ ਦੀ ਕਾਰ ਆ ਵੀਰ ਜੀ। ਠੀ 70000 ਚੱਲੀ ਪਈ ਤੇ ਸਰਵਿਸ ਰਿਕਾਰਡ ਜੀ ਹਾਂਜੀ ਅਲਾਈਟਰ ਬਹੁਤ ਸੋਨੇ ਪੈਸੇ ਨੇ ਮੈਂ ਲਾਇਟਰ ਲੱਖ ਰੁਪਏ ਦਾ ਤਾਂ ਬੰਦਾ ਕਹਿੰਦਾ 80000 ਰੁਪਏ ਦਾ ਸੈੱਟ ਕੋ ਆਇਆ ਹੂੰ ਇਹ ਡੀਜ਼ਲ ਦੀ ਹੈ ਭਾਜੀ ਡੀਜ਼ਲ ਜੀ ਕਰੋ ਜੀ ਚੈੱਕ ਕਰ ਲੈ ਇਹ ਤਾਂ ਸੀਟ ਕਵਰ ਆ ਜੀ ਹੂੰ ਤੇ ਇਹਦਾ ਰੇਟ ਭਾਜੀ ਇਹਦਾ ਵੀ ਰੇਟ ਚੂਰਨ ਰੇੜੀ ਆ 4 ਲੱਖ ਰੁਪਏ ਦੀ ਗੱਡੀ ਦੇ ਦਾ 4 ਲੱਖ ਦੀ ਭਾਈ ਜੀ ਡੀਜ਼ਲ ਦੀ i20 ਮਿਲ ਜੂ ਅਲਾਈਟਰ ਹੀ ਬਹੁਤ ਮਹਿੰਗੇ ਪੈਸੇ ਨੇ ਗੱਡੀ ਦੇ ਵਿੱਚ ਤੇ ਨੰਬਰ ਪੰਜਾਬ ਦਾ ਨੰਬਰ ਆਪਣੇ ਜਲੰਧਰ ਦਾ ਨੰਬਰ ਆ ਨੰਬਰ ਵੀ ਸੋਹਣਾ 148 ਦਿਖਾ ਬਈ 0148 ਨੰਬਰ ਆ ਬਹੁਤ ਸੋਹਣਾ ਨੰਬਰ ਤੇ ਅੱਗੇ ਆ ਗਈ ਪਰਮਟ ਵਾਲੀ ਗੱਡੀ ਪਰਮਟ ਵਾਲੀ ਦੱਸਿਓ ਬਾਜੀ ਫਿਰ ਇਹ 2000 ਰੁੰਡੀ ਮਾਡਲ ਆ ਜੀ ਹੂੰ ਇਹ 5 ਲੱਖ ਰੁਪਏ ਦੀ ਆ ਗਾਹਕ ਦੀ ਆ 19 ਮਾਡਲ ਹਾਂਜੀ ਅਲੋਏ ਵਗੈਰਾ ਲੱਗੇ ਆ ਇਹ ਡੀਜ਼ਲ ਐ ਡੀਜ਼ਲ ਜੀ ਡੀਜ਼ਲ ਦੀ ਗੱਡੀ ਆ 19 ਮਾਡਲ ਆ ਅਲਾਈ ਟਾਇਰ ਲੱਗੇ ਹੋਏ ਨੇ ਤੇ ਪੇਪਰ ਕੰਪਲੀਟ ਹੋਣਗੇ ਬਾਜੀ ਸਾਰਾ A to Z ਕੰਮ ਟੈਕਸ ਵਗੈਰਾ ਬਈ ਕੰਪਲੀਟ ਐ 5 ਲੱਖ ਦੀ ਗੱਡੀ ਮਿਲ ਜੂ ਤੇ ਇਹਦੇ ਬਾਅਦ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ ਇਹ ਡਾਊਨ ਪੇਮੈਂਟ 1.5 ਲੱਖ ਰੁਪਇਆ ਬਾਕੀ ਲੋਨ ਬਾਕੀ ਹੋ ਜੂਗਾ ਲੋਨ ਇਹਨਾਂ ਚ ਕੋਈ ਵੀ ਗੱਡੀ ਲੈਣੀ ਆ ਤੁਸੀਂ ਹੁਣ ਆ ਬਾਈ ਜੀ ਨਿਊ ਪੰਜਾਬ ਕਾਰ ਬਾਜ਼ਾਰ ਜਲੰਧਰ ਸਕਰੀਨ ਤੇ ਚੱਲਦੇ ਨੰਬਰ ਕਰ ਲਵੋ ਸਸਤੀ ਕਾ